ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅਜਨਾਲਾ ਵਿੱਚ ਹੋਈ ਤੇਜ਼ ਬਾਰਿਸ਼ ਨੇ ਇਲਾਕੇ 'ਚ ਤਬਾਹੀ ਦੀ ਤਸਵੀਰ ਪੈਦਾ ਕਰ ਦਿੱਤੀ ਹੈ। ਮਕਈ ਦੀ ਫਸਲ ਵਾਲੀ ਮੰਡੀ 'ਚ ਪਾਣੀ ਵੜਨ ਕਾਰਨ ਲੱਖਾਂ ਦੀ ਫਸਲ ਖਰਾਬ ਹੋ ਗਈ। ਕਿਸਾਨ ਦੱਸ ਰਹੇ ਹਨ ਕਿ ਉਹਨਾਂ ਨੇ ਮੰਡੀ ਵਿੱਚ ਸੁੱਕਣ ਲਈ ਪਾਈ ਮੱਕੀ ਇਕੱਠੀ ਕੀਤੀ ਸੀ, ਪਰ ਮੀਂਹ ਆਉਣ ਨਾਲ ਕਾਫੀ ਸਮਾਨ ਨਸ਼ਟ ਹੋ ਗਿਆ। ਵਪਾਰੀ ਰਜਤ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ 'ਚ ਪਾਣੀ ਭਰਨ ਨਾਲ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੋਇਆ ਹੈ। ਲੋਕ ਘੰਟਿਆਂ ਤੱਕ ਪਾਣੀ ਕੱਢਦੇ ਰਹੇ, ਪਰ ਪ੍ਰਸ਼ਾਸਨ ਵੱਲੋਂ ਕੋਈ ਰਾਹਤ ਨਹੀਂ ਮਿਲੀ। ਵਪਾਰੀਆਂ ਨੇ ਰੋਡ ਅਤੇ ਸੀਵਰੇਜ ਦੀ ਮੁਰੰਮਤ ਦੀ ਮੰਗ ਕੀਤੀ ਹੈ।
ਅੱਜ ਮੀਂਹ ਪੈਣ ਕਰਕੇ ਸਰ ਮੇਰੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ ਹੈ ਵੀ ਸਾਡੇ ਰੋਡ ਦੀਆਂ ਨਾਲੀਆਂ ਜਿਹੜੀਆਂ ਉਹ ਸਾਫ਼ ਕੀਤੀਆਂ ਜਾਣ, ਜੇ ਸੀਵਰੇਜ ਪਾਉਣੇ ਤੇ ਸੀਵਰੇਜ ਪਾ ਦਿੱਤੇ ਜਾਣ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਸਾਡੇ ਲਾਗੇ ਜਾ ਕੇ ਚਾਰ ਤੋਂ ਪੰਜ ਦੁਕਾਨਾਂ ਨੇ, ਸਾਰੀਆਂ 'ਚ ਪਾਣੀ ਆਇਆ, ਸਭ 'ਚ ਪਾਣੀ ਆਇਆ। ਸਾਡਾ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੋਇਆ, ਲਾਗੇ ਵੀ ਵੀਹ ਪੱਚੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੋਊਗਾ। ਇਹੋ ਜੇ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣਦਾ, ਸਾਡੀ ਬੇਨਤੀ ਨੂੰ ਸੁਣਦਾ ਤੇ ਅੱਜ ਸਾਡੀਆਂ ਦੁਕਾਨਾਂ ਦਾ ਨੁਕਸਾਨ ਨਾ ਹੁੰਦਾ।
ਬਾਰਿਸ਼ ਹੋਈ ਆ, ਆਪਾਂ ਨਾ ਪੰਜ ਚਾਰ ਟਰਾਲੀਆਂ ਲਿਆਂਦੀਆਂ, ਯਾਨੀ ਕਿ ਮਤਲਬ ਦਸ ਕੁ ਲੱਖ ਦਾ ਮਾਲ ਆ ਤੇ ਇਹਦੇ ਵਿੱਚ ਇੱਕਦਮ ਬਾਰਿਸ਼ ਹੋ ਗਈ ਸ਼ੁਰੂ ਤੇ ਯਾਨੀ ਕਿ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜ ਛੇ ਲੱਖ ਦਾ। ਬਾਕੀ ਆਹ ਵੇਖ ਲਓ ਰੁੜੀ ਕਿੰਨੀ ਆ ਤੇ ਇਕੱਠੀ ਕਰਨ ਡਏ ਆ। ਜੀ ਹਾਂਜੀ, ਸੁੱਕਣ ਦੇ ਲਈ ਪਾਈ ਸੀ ਵੀ ਚਲੋ ਸੁੱਕ ਜੇ ਤੇ ਫਿਰ ਗਾਂਹ ਆਪਾਂ ਕੋਈ ਸੇਲ ਕਰ ਦਈਏ।
ਅੱਛਾ।
ਉਹਦੇ ਕਰਕੇ ਬਹੁਤ ਵੱਡਾ ਨੁਕਸਾਨ ਆ।
ਮੱਕੀ ਦਾ।
ਮੰਡੀ 'ਚ ਤਕਰੀਬਨ ਉਧਰ ਦੂਸਰੇ ਕਿਸਾਨਾਂ ਨੇ ਵੀ ਪਾਈ ਆ, ਉਧਰ ਵੀ ਮਤਲਬ ਬਹੁਤ ਨੁਕਸਾਨ ਉਹਨਾਂ ਦਾ। ਉਹ ਵੀ ਦੋ ਸੌ ਕੁ ਕੁਇੰਟਲ ਜਿਹੜੀ ਉਹ ਵੀ ਮਤਲਬ ਖਰਾਬ ਹੋ ਗਈ ਆ।
ਅੱਛਾ।
ਤੇ ਤੁਹਾਨੂੰ ਪਤਾ ਵੀ ਉਹ ਰੱਬ ਅੱਗੇ ਕੀ ਜ਼ੋਰ ਆ, ਉਹਦੀ ਮਰਜ਼ੀ ਆ।
ਨਿਗਮ ਸਫਾਈ ਯੂਨੀਅਨ।